ਆ ਹੁਣ ਲੈਟਰੀਆਂ ਹੈ, ਲੈਟਰੀਆਂ ਦੇ ਵਿੱਚ ਅਵਾਰਾਗਰਦੀਆਂ ਹੁੰਦੀਆਂ, ਇੱਥੇ ਪਾਰਕਾਂ ਦੇ ਵਿੱਚ ਅਵਾਰਾਗਰਦੀ ਹੁੰਦੀ ਆ, ਕੋਈ ਪੁੱਛਦਾ ਹੀ ਨਹੀਂ। ਟੋਲਿਆਂ ਦੇ ਟੋਲੇ ਖੜ੍ਹ ਜਾਂਦੇ ਆ, ਇੱਥੇ ਹੀ ਲੜਾਈਆਂ ਹੁੰਦੀਆਂ।
ਸਾਰੀਆਂ ਪਾਰਟੀਆਂ ਦੇ ਵਿੱਚ ਜਿਹੜੇ ਉਮੀਦਵਾਰ ਆ, ਉਹ ਆਪਣੇ ਲਾਲਚ ਵੱਸ ਆ। ਜਿਹੜੀ ਕਿ ਸੇਠ ਟੋਡਰਮੱਲ ਨੇ ਸਭ ਤੋਂ ਮਹਿੰਗੀ ਵਰਲਡ ਦੀ ਧਰਤੀ ਜਿਹੜੀ ਮੁੱਲ ਖਰੀਦ ਕੇ ਸਾਹਿਬਜ਼ਾਦਿਆਂ ਦਾ ਸੰਸਕਾਰ ਕਰਨ ਵਾਸਤੇ ਖਰੀਦੀ ਸੀ, ਤੇ ਉਹਦੇ ਵਿੱਚ ਤੁਸੀਂ ਦੇਖੋ ਆ ਸੜਕਾਂ ਦਾ ਕੀ ਹਾਲ ਆ, ਲੈਟਰਿੰਗ ਬਾਥਰੂਮਾਂ ਦਾ ਕੀ ਹਾਲ ਆ।
ਇਹਨਾਂ ਦੇ ਨੰਬਰ ਅੱਠ ਬਣਦੇ ਸੀ, ਅੱਜ ਇਹਨਾਂ ਦਾ ਜ਼ੀਰੋ ਬਟਾ ਜ਼ੀਰੋ ਮਾਈਨਸ ਜ਼ੀਰੋ ਬਣਦਾ।
ਅੱਜ ਅਸੀਂ ਲੋਕ ਸਭਾ ਹਲਕਾ ਫਤਿਹਗੜ੍ਹ ਤੋਂ ਜੋ ਰਿਪੋਰਟ ਕਾਰਡ ਆ ਉਹਦੇ ਬਾਰੇ ਗੱਲਬਾਤ ਕਰਾਂਗੇ। ਲੋਕਾਂ ਨੂੰ ਪੁੱਛਾਂਗੇ ਵੀ ਜਿਹੜੀਆਂ ਪਿਛਲੀਆਂ ਜੋ ਇਲੈਕਸ਼ਨ ਦੇ ਵਿੱਚ ਜਿਹੜੇ ਇੱਥੇ ਹਰਿੰਦਰ ਸਿੰਘ ਖਾਲਸਾ ਜਿਹੜੇ ਕਿ ਆਮ ਆਦਮੀ ਪਾਰਟੀ ਤੋਂ ਜਿੱਤ ਕੇ ਜਨਤਾ ਦੀ ਕਚਹਿਰੀ ਵਿੱਚ ਆਏ ਸੀ, ਉਹਨਾਂ ਨੇ ਕੀ ਵਿਕਾਸ ਕੀਤਾ ਤੇ ਉਹ ਲੋਕਾਂ ਤੋਂ ਜਿਹੜੇ ਵੋਟਰ ਨੇ ਕੀ ਮੰਗ ਕਰਦੇ ਨੇ ਵੀ ਸਾਨੂੰ ਕਿਸ ਤਰ੍ਹਾਂ ਦਾ ਜਿਹੜਾ ਉਮੀਦਵਾਰ ਚਾਹੀਦਾ ਜਿਹੜਾ ਕਿ ਵਿਕਾਸ ਆ ਕਰ ਸਕੇ ਜਾਂ ਕੀ ਕਰਦੇ, ਲੋਕਾਂ ਦੇ ਕਿਹੜੇ ਮੁੱਦੇ ਹੋਣਗੇ। ਇਹਦੇ ਸੰਬੰਧ ਵਿੱਚ ਅਸੀਂ ਲੋਕਾਂ ਨਾਲ ਗੱਲਬਾਤ ਕਰਾਂਗੇ ਤੇ ਉਹਨਾਂ ਕੋਲੋਂ ਪੁੱਛਾਂਗੇ ਵੀ ਜਿਹੜੇ ਪਿਛਲੇ ਐਮਪੀ ਸੀ ਹਰਿੰਦਰ ਸਿੰਘ ਖਾਲਸਾ ਜੀ, ਉਹਨਾਂ ਨੇ ਕੀ ਵਿਕਾਸ ਕੀਤਾ ਇਲਾਕੇ ਦਾ ਤੇ ਜਿਹੜੇ ਨਵੇਂ ਉਮੀਦਵਾਰ ਜਿਹੜੇ ਹੋਣਗੇ ਉਹਨਾਂ ਤੋਂ ਉਹ ਕੀ ਕਰਨਗੇ। ਅੱਜ ਅਸੀਂ ਗੁਰਦੁਆਰਾ ਸ੍ਰੀ ਫ਼ਤਿਹਗੜ੍ਹ ਸਾਹਿਬ ਤੋਂ ਦੀ ਧਰਤੀ ਤੋਂ ਹੀ ਇਸ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ। ਆਓ ਲੋਕਾਂ ਨਾਲ ਵਿਚਾਰ ਵਟਾਂਦਰਾ ਅਸੀਂ ਕਰਾਂਗੇ। ਇੱਥੇ ਹਰਿੰਦਰ ਸਿੰਘ ਖਾਲਸਾ ਇੱਥੋਂ ਉਮੀਦਵਾਰ ਰਹਿ ਚੁੱਕੇ ਨੇ ਤੇ ਹਰਿੰਦਰ ਸਿੰਘ ਖਾਲਸਾ ਨੇ ਕਿੰਨਾ ਕੁ ਇਲਾਕੇ ਦਾ ਵਿਕਾਸ ਕੀਤਾ ਜੀ?
ਉਹਦਾ ਮੁੜ ਕੇ ਇੱਧਰ ਆਏ ਨਹੀਂ ਹੈਗੇ ਜੀ।
ਕੀ ਗੱਲ, ਕਿਉਂ ਨਹੀਂ ਆਏ?
ਪਤਾ ਨਹੀਂ ਜੀ, ਨਾ ਕਦੇ ਮੁੜ ਕੇ ਦੇਖਿਆ ਜੀ। ਬਸ ਪਹਿਲਾਂ ਪਹਿਲਾਂ ਜਦੋਂ ਵੋਟਾਂ ਦਾ ਪਹਿਲਾਂ ਪਹਿਲਾਂ ਆ ਲਏ, ਮੁੜ ਕੇ ਕਦੇ ਇੱਕ ਵਾਰ ਵੀ ਨਹੀਂ ਦੇਖੇ ਪੰਜ ਸਾਲ ਜੀ ਅਸੀਂ ਤਾਂ।
ਅੱਛਾ, ਤੁਸੀਂ ਕਿਸ ਤਰ੍ਹਾਂ ਦੇ ਕੈਂਡੀਡੇਟ ਦੀ ਮੰਗ ਕਰਦੇ ਹੋ ਜੀ?
ਜਿਹੜਾ ਸਾਡੇ ਸ਼ਹਿਰ ਦਾ ਵਿਕਾਸ ਕਰੇ, ਸਾਡੀ ਮੰਗਾਂ ਨੂੰ ਪੂਰੀਆਂ ਕਰੇ, ਸਾਨੂੰ ਮਾੜਾ ਮਾੜਾ ਕੰਮ ਕਰ ਦੇਵੇ ਕਿ ਜਿਹੜਾ ਆਪਣਾ ਰੁਜ਼ਗਾਰ ਕਰ ਸਕੀਏ ਆਪਣਾ।
ਅੱਛਾ, ਨਸ਼ੇ ਪੱਤਿਆਂ ਦਾ ਜਿਵੇਂ ਹਾਲਾਤ ਆ ਬੜੇ ਵਿਗੜੇ ਵਿਗੜ ਚੁੱਕੇ ਨੇ ਪੰਜਾਬ ਦੇ ਵਿੱਚ, ਕਿਸ ਤਰ੍ਹਾਂ ਦਾ ਲੱਗਦਾ ਤੁਹਾਨੂੰ ਵੀ ਇਹਨਾਂ ਨੂੰ ਕਿਵੇਂ ਰੋਕਿਆ, ਕਿਵੇਂ ਠੱਲ ਪਾਈ ਜਾ ਸਕਦੀ?
ਇਹ ਤਾਂ ਉੱਪਰਲੇ ਪੱਧਰ ਤੋਂ ਰੋਕਿਆ ਜਾ ਸਕਦਾ ਜੀ। ਆਮ ਆਦਮੀ ਤਾਂ ਮਾੜਾ ਮੋਟਾ ਕਰਦਾ ਹੀ ਹੈ, ਉੱਪਰ ਵਾਲੇ ਵੇਚਦੇ ਆ ਤਾਂ ਥੱਲੇ ਪਹੁੰਚਦਾ ਜੀ। ਜੇ ਉਹ ਰੋਕਣਗੇ ਤਾਂ ਥੱਲੇ ਰੁਕਣਾ ਜੀ।
ਹੋਰ ਵੀ ਕਈ ਸ਼ਖਸੀਅਤਾਂ ਜੁੜ ਚੁੱਕੀਆਂ ਨੇ, ਆ ਉਹਨਾਂ ਨਾਲ ਗੱਲ ਕਰਾਂਗੇ। ਉਹ ਜੋ ਐਮਪੀ ਦੀ ਇਲੈਕਸ਼ਨ ਆ ਰਹੀ ਆ ਉਹਦੇ ਵਿੱਚ ਕਿਸ ਤਰ੍ਹਾਂ ਦੇ ਉਮੀਦਵਾਰ ਦੀ ਮੰਗ ਕਰਨਗੇ ਤਾਂ ਜਿਹੜੇ ਪਿਛਲੇ ਐਮਪੀ ਰਹਿ ਚੁੱਕੇ ਨੇ ਉਹਨਾਂ ਨੇ ਕਿੰਨਾ ਕੁ ਇਲਾਕੇ ਦਾ ਵਿਕਾਸ ਕੀਤਾ। ਹਰਿੰਦਰ ਸਿੰਘ ਖਾਲਸਾ ਜੀ ਇੱਥੋਂ ਆਮ ਆਦਮੀ ਪਾਰਟੀ ਦੇ ਮਤਲਬ ਜਿੱਤ ਕੇ ਗਏ ਸੀਗੇ, ਉਹਨਾਂ ਨੇ ਕਿੰਨਾ ਕੁ ਇਲਾਕੇ ਦਾ ਵਿਕਾਸ ਕੀਤਾ ਜੀ?
ਕੋਈ ਐਡਾ ਖਾਸ ਨਹੀਂ ਕੀਤਾ ਹੈਗਾ। ਸਾਰੀਆਂ ਪਾਰਟੀਆਂ ਦੇ ਵਿੱਚ ਜਿਹੜੇ ਉਮੀਦਵਾਰ ਆ, ਉਹ ਆਪਣੇ ਲਾਲਚ ਵੱਸ ਆ।
ਜਿਹੜੇ ਕਿ ਸਮਾਜ ਸੇਵਾ ਵਾਸਤੇ ਕਿਸੇ ਦੀ ਵੀ ਕੋਈ ਸੋਚ ਐਡੀ ਵਧੀਆ ਸਾਨੂੰ ਤਾਂ ਨਜ਼ਰ ਨਹੀਂ ਆ ਰਹੀ ਹੈਗੀ। ਅਸੀਂ ਚਾਹੁੰਦੇ ਹਾਂ ਵੀ ਕੋਈ ਜਿਹੜਾ ਸਮਾਜ ਸੇਵੀ ਸਮਰਪਿਤ ਹੋਵੇ, ਉਹ ਕੋਈ ਉਮੀਦਵਾਰ ਅੱਗੇ ਆਵੇ ਜਿਹਦਾ ਕਿ ਪਬਲਿਕ ਸਾਥ ਦੇਵੇ, ਤੇ ਜਿਹੜੀ ਪਬਲਿਕ ਦੀ ਸਾਥ, ਵੋਟਾਂ ਦਾ ਸਾਥ ਆ ਜਿਹੜਾ, ਉਹ ਲਾਰੇ ਲਾ ਕੇ।
ਨਹੀਂ, ਵੋਟਾਂ ਦਾ ਸਾਥ ਤਾਂ ਪਿਛਲੀ ਵਾਰ ਵੀ ਲੋਕਾਂ ਨੇ ਹਰਿੰਦਰ ਸਿੰਘ ਖਾਲਸਾ ਨੂੰ ਵੋਟਾਂ ਪਾ ਕੇ ਜਿਤਾਇਆ ਸੀਗਾ, ਪਰ ਉਹਨਾਂ ਨੇ ਤੁਸੀਂ ਕਹਿੰਦੇ ਵੀ ਉਹਨਾਂ ਨੇ ਵਿਕਾਸ ਨਹੀਂ ਕੀਤਾ ਹੈਗਾ।
ਪਰ ਕੋਈ ਏਡਾ ਵਿਕਾਸ ਨਹੀਂ ਹੋਇਆ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਵਿੱਚ। ਤੁਸੀਂ ਦੇਖੋ, ਇਹ ਮਹਾਨ ਸ਼ਹੀਦਾਂ ਸਿੰਘਾਂ ਦੀ ਧਰਤੀ ਹੈ, ਜਿਹੜੀ ਕਿ ਸੇਠ ਟੋਡਰਮੱਲ ਨੇ ਸਭ ਤੋਂ ਮਹਿੰਗੀ ਵਰਲਡ ਦੀ ਧਰਤੀ ਜਿਹੜੀ ਮੁੱਲ ਖਰੀਦ ਕੇ ਸਾਹਿਬਜ਼ਾਦਿਆਂ ਦਾ ਸੰਸਕਾਰ ਕਰਨ ਵਾਸਤੇ ਖਰੀਦੀ ਸੀ। ਤੇ ਉਹਦੇ ਵਿੱਚ ਤੁਸੀਂ ਦੇਖੋ ਆ ਸੜਕਾਂ ਦਾ ਕੀ ਹਾਲ ਆ, ਲੈਟਰਿੰਗ ਬਾਥਰੂਮਾਂ ਦਾ ਕੀ ਹਾਲ ਆ, ਤੁਸੀਂ ਦੇਖ ਸਕਦੇ। ਜਦੋਂ ਇਹਦਾ ਨਹੀਂ ਐਡਾ ਕੋਈ ਵਧੀਆ ਵਿਕਾਸ ਹੋ ਸਕਦਾ ਤੇ ਹੋਰ ਪਿੰਡਾਂ ਦੇ ਵਿੱਚ ਆਪਾਂ ਕੀ ਆਸ?
ਪੰਜਾਬ ਦੇ ਵਿੱਚ ਪਹਿਲਾਂ ਜਿਵੇਂ ਹੋਰ ਨਸ਼ੇ ਚੱਲਦੇ ਸੀ, ਪਰ ਹੁਣ ਚਿੱਟੇ ਨੇ ਪੰਜਾਬ ਵਿੱਚ ਜਾਂ ਚਿੱਟਾ ਹੋ ਗਿਆ, ਸਮੈਕ ਹੋ ਗਿਆ, ਉਹਨੇ ਦਸਤਕ ਦੇ ਦਿੱਤੀ ਹੈਗੀ ਆ। ਤੇ ਤੁਹਾਨੂੰ ਕੀ ਲੱਗਦਾ ਵੀ ਇਹਨਾਂ ਨੂੰ ਚੀਜ਼ਾਂ ਨੂੰ ਕਿਵੇਂ ਰੋਕਿਆ ਜਾ ਸਕਦਾ, ਕੀ ਕਾਰਨ ਕਿ ਇਹਨਾਂ ਦੇ ਵਧਣ ਦਾ ਜੀ?
ਇਹ ਤਾਂ ਸਰਕਾਰਾਂ ਆਪ ਕਰਾ ਰਹੀਆਂ ਆ। ਇਹ ਤਾਂ ਇੱਕ ਮਹੀਨੇ ਦਾ ਕੀ, ਇਹ ਤਾਂ ਇੱਕ ਹਫ਼ਤੇ ਦਾ ਕੰਮ ਹੈ ਜੇ ਸਰਕਾਰਾਂ ਚਾਹਣ ਰੋਕਣ ਵਾਸਤੇ, ਪਰ ਸਰਕਾਰਾਂ ਆਪ ਇਹ ਜਿਹੜੀ ਵਿਕਰੀ ਕਰਾ ਰਹੀਆਂ ਆ। ਕਿੰਨੇ ਪੋਲੀਟੀਕਲ ਲੀਡਰਾਂ ਦੇ ਉੱਤੇ ਜਿਹੜੇ ਇਲਜ਼ਾਮ ਲੱਗ ਚੁੱਕੇ ਆ, ਪਰ ਕਿਸੇ ਨੂੰ ਕੋਈ ਪਕੜ ਨਹੀਂ ਰਿਹਾ ਹੈਗਾ। ਇੱਕ ਦੂਜੇ ਦੇ ਓਹਲੇ ਹੋ ਰਿਹਾ ਸਾਰਾ ਕੰਮ।
ਤੁਸੀਂ ਕੀ ਮੰਗ ਕਰਦੇ ਹੋ ਵੀ ਜਿਹੜਾ ਆਉਣ ਵਾਲੀਆਂ ਇਲੈਕਸ਼ਨ ਜਿਹੜੀਆਂ ਆ ਰਹੀਆਂ ਨੇ, ਇਸ ਗੁਰੂਆਂ ਪੀਰਾਂ ਦੀ ਧਰਤੀ ਦੇ ਉੱਤੋਂ ਕਿਸ ਤਰ੍ਹਾਂ ਦਾ ਉਮੀਦਵਾਰ ਹੋਣਾ ਚਾਹੀਦਾ ਜੀ?
ਅਸੀਂ ਤਾਂ ਕਹਿੰਦੇ ਬਿਲਕੁਲ ਸਪਸ਼ਟ ਹੋਵੇ, ਗੁਰੂ ਸਾਹਿਬ ਦੀ ਸੋਚ ਨੂੰ ਸਮਰਪਿਤ ਹੋਵੇ, ਜੋ ਗੁਰੂ ਨਾਨਕ ਦੀ ਫਿਲਾਸਫੀ ਆ ਉਹਨੂੰ ਸਮਰਪਿਤ ਹੋਣਾ ਚਾਹੀਦਾ ਆ, ਸਮਾਜ ਦੀ ਸੇਵਾ ਨੂੰ ਸਮਰਪਿਤ ਹੋਣਾ ਚਾਹੀਦਾ ਆ, ਆਪਣੇ ਸਵਾਰਥ ਵਾਸਤੇ ਨਾ ਹੋਵੇ।
ਅਸੀਂ ਤੇ ਉਹਨੂੰ ਕਹਿੰਦੇ ਹਾਂ ਵੀ ਜਿਹਨੀ ਵਧੀਆ ਕੰਮ ਕਰੇ, ਕੋਈ ਕੋਈ ਵੀ ਮੂਹਰੇ ਆਵੇ, ਵਧੀਆ ਕੰਮ ਕਰੇ, ਪਰ ਦੁਨੀਆਦਾਰੀ ਉਹਦੇ ਮਗਰ, ਜੇ ਜਿਹੜਾ ਫਿਰ ਕਰੇ ਉਹਦੇ ਮਗਰ ਕੋਈ ਨਹੀਂ ਹੁੰਦਾ।
ਅੱਛਾ, ਜਿਹੜੇ ਪਹਿਲਾਂ ਹਰਿੰਦਰ ਸਿੰਘ ਖਾਲਸਾ ਜਿੱਤ ਚੁੱਕੇ ਨੇ, ਕੀ ਉਹਨਾਂ ਨੇ ਇਲਾਕੇ ਦਾ ਵਿਕਾਸ ਕੀਤਾ ਜਾਂ ਨਹੀਂ ਕੀਤਾ?
ਉਹਨਾਂ ਨੇ ਸ਼ਕਲ ਵੀ ਨਹੀਂ ਦਿਖਾਈ ਕਦੇ। ਉਹਨਾਂ ਨੇ ਤਾਂ ਮੁੜ ਕੇ ਸਾਨੂੰ ਇਹਦਾ ਸਾਡੇ ਏਰੀਏ ਮਲੋਹ ਦੇ ਵਿੱਚ ਜ- ਜੇਤੂ ਕਰਾਰ ਸੀ ਉਹਨਾਂ ਨੂੰ, ਉਹ ਮੁੜ ਕੇ ਕਦੇ ਸਾਨੂੰ ਤਾਂ ਕਦੇ ਪਿੰਡਾਂ 'ਚ ਦਿਖੇ ਹੀ ਨਹੀਂ ਹੈ ਉਹ। ਤੇ ਅਸੀਂ ਤਾਂ ਮੰਗ ਕਰਦੇ ਹਾਂ ਕੋਈ ਵਧੀਆ ਉਮੀਦਵਾਰ, ਜਿਹੜਾ ਵਧੀਆ ਬੰਦਾ ਹੋਵੇ, ਉਹਨੂੰ ਵੋਟ ਪਾਵਾਂਗੇ ਤੇ ਜਿਤਾਵਾਂਗੇ ਵੀ।
ਪੰਜਾਬ ਵਿੱਚ ਨਸ਼ਿਆਂ ਦੀ ਹਾਲਤ ਅੱਜ ਬਹੁਤ ਵਿਗੜੀ ਹੋਈ ਆ ਤੇ ਵਿਕਾਸ ਵੀ ਬੁਰੇ ਬੁਰੇ ਹਾਲ ਹੋਏ ਪਏ ਨੇ। ਕਿਸ ਕੀ ਲੱਗਦਾ ਤੁਹਾਨੂੰ ਕਿਸ ਤਰ੍ਹਾਂ ਇਹਨਾਂ ਨੂੰ ਵਿਕਾਸ ਨੂੰ ਕੀਤਾ ਜਾ ਸਕਦਾ ਤੇ ਨਸ਼ਿਆਂ ਨੂੰ ਕਿਵੇਂ ਰੋਕਿਆ ਜਾ ਸਕਦਾ?
ਦੇਖੋ ਜੀ, ਫਤਿਹਗੜ੍ਹ ਦੇ ਵਿੱਚ ਸਾਡੀ ਜਿਹੜੀ ਪ੍ਰਸ਼ਾਸਨ ਆ, ਇਹ ਵੀ ਬਹੁਤ ਕੁਝ ਕਰ ਰਹੀ ਆ, ਪਰ ਲੇਕਿਨ ਫਿਰ ਵੀ ਨਸ਼ਿਆਂ ਤੇ ਠੱਲ ਪਾਈ ਨਹੀਂ ਜਾ ਰਹੀ। ਨਸ਼ਾ ਚੱਲ ਰਿਹਾ ਆ, ਇਹ ਰੁਕ ਨਹੀਂ ਰਿਹਾ ਨਸ਼ਾ।
ਕੀ ਕਾਰਨ ਮੰਨਦੇ ਹੋ ਜੀ?
ਨਸ਼ਾ ਇਹ ਆ ਵੀ ਜੇ ਸਖਤਾਈ ਕਰਨ, ਸਖਤਾਈ ਵਰਤੀ ਜਾਵੇ ਤਾਂ ਨਸ਼ਾ ਰੁਕਦਾ ਆ।
ਹਰਿੰਦਰ ਸਿੰਘ ਖਾਲਸਾ ਇੱਥੋਂ ਐਮਪੀ ਰਹਿ ਚੁੱਕੇ ਨੇ, ਜਿੱਤ ਚੁੱਕੇ ਸੀ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਕਿੰਨਾ ਕੁ ਵਿਕਾਸ ਕੀਤਾ?
ਕੁਛ ਨਹੀਂ ਕੀਤਾ ਜੀ।
ਤੇ ਤੁਸੀਂ ਕਿਸ ਤਰ੍ਹਾਂ ਦੇ ਉਮੀਦਵਾਰ ਦੀ ਮੰਗ ਕਰਦੇ ਹੋ?
ਅਸੀਂ ਤਾਂ ਵਧੀਆ ਕਰਦੇ ਆ ਵੀ ਜਿਹੜਾ ਗੁਰੂ ਘਰ ਦੇ ਵਿੱਚ ਰਹਿਣ ਦੇ ਵਿੱਚ, ਜ਼ਿਲ੍ਹੇ ਦੇ ਵਿੱਚ ਚੰਗੇ ਚੰਗੇ ਕੰਮ ਕਰੇ। ਆ ਹੁਣ ਲੈਟਰੀਆਂ ਲੈਟਰੀਆਂ ਦੇ ਵਿੱਚ ਆਵਾਰਾਗਰਦੀਆਂ ਹੁੰਦੀਆਂ, ਇੱਥੇ ਪਾਰਕਾਂ ਦੇ ਵਿੱਚ ਆਵਾਰਾਗਰਦੀ ਹੁੰਦੀ ਆ, ਕੋਈ ਪੁੱਛਦਾ ਹੀ ਨਹੀਂ। ਟੋਲਿਆਂ ਦੇ ਟੋਲੇ ਖੜ ਜਾਂਦੇ ਆ, ਇੱਥੇ ਹੀ ਲੜਾਈਆਂ ਹੁੰਦੀਆਂ। ਠੀਕ ਆ,
ਕਿੰਨਾ ਕੁ ਵਿਕਾਸ ਕੀਤਾ ਉਹਨਾਂ ਨੇ, ਕੁਝ ਕਰਿਆ?
ਸਾਡੇ ਹਿਸਾਬ ਦੇ ਵਿੱਚ ਤਾਂ ਕੁਛ ਕੀਤਾ ਹੀ ਨਹੀਂ ਜੀ।
ਤੇ ਜੇ ਹੁਣ ਉਹਨਾਂ ਦੀ ਗੱਲ ਕਰਦੇ ਆ ਆਪਾਂ ਨੂੰ, ਆਪਾਂ ਉਹਨਾਂ ਨੂੰ ਦਸ ਦੇ ਵਿੱਚੋਂ ਕਿੰਨੇ ਕੁ ਨੰਬਰ ਦੇ ਸਕਦੇ ਆ?
ਹਾਂ,
ਕਿੰਨੇ ਨੰਬਰ ਦੇ ਸਕਦੇ ਆ ਉਹਨੂੰ ਦਸ ਦੇ ਵਿੱਚੋਂ?
ਦਸ ਦੇ ਵਿੱਚ ਸਾਡੇ ਤਾਂ ਜ਼ੀਰੋ ਹੀ ਆ। ਸਾਡੇ ਪਾਸ ਤਾਂ ਕੁਛ ਹੋਇਆ ਹੀ ਨਹੀਂ ਜੀ।
ਨਾਗਰੇ ਜਨਾਨੀ ਆ, ਇਹ ਕੁੱਦ ਕੁੱਦ ਕੇ ਪੈਂਦੀ, ਇਹ ਨਹੀਂ ਕਿਸੇ ਦੀ ਸੁਣਦੀ ਗੀ।
ਨਾਗਰਾ ਕੌਣ ਜੀ?
ਨਾਗਰਾ ਐਮਪੀ ਜਿਹੜਾ ਇਹ ਇੱਥੋਂ ਐਮਐਲਏ।
ਐਮਐਲਏ।
ਅਸੀਂ ਬਤੌਰ ਸ਼ਹਿਰੀ, ਬਤੌਰ ਸਿਟੀਜ਼ਨ ਆਫ ਇੰਡੀਆ ਇਹ ਕੋਈ ਕਹਿਣਾ ਚਾਹੁੰਦੇ ਹਾਂ ਕਿ ਇਹ ਲੋਕ ਜੋ ਇੱਥੋਂ ਹਰਿੰਦਰ ਸਿੰਘ ਖਾਲਸਾ ਤੇ ਇਹਨਾਂ ਦੇ ਸਾਥੀ ਆਮ ਖਾਸ ਪਾਰਟੀ ਦੇ ਮੈਂਬਰ ਜਿੱਤੇ ਸੀਗੇ, ਉਹਨਾਂ ਦੀ ਆਪਸੀ ਅੰਡਰਸਟੈਂਡਿੰਗ ਕਮਾਂਡਰ ਦੇ ਨਾਲ ਤੇ ਕਮਾਂਡਰ ਵੱਲੋਂ ਇਹਨਾਂ ਨਾਲ ਸਹਿਯੋਗ ਨਾ ਹੋਣ ਕਰਕੇ ਨਾ ਹੋਣ ਕਰਕੇ ਇਹਨਾਂ ਦੀ ਜਿੰਨੀ ਐਕਟੀਵਿਟੀ ਸੀ ਜ਼ੀਰੋ ਹੋ ਗਈ। ਇਹ ਬਜਾਏ ਆਪਸ ਵਿੱਚ ਵਿਚਰਨ ਦੇ, ਪਾਰਟੀ ਦੇ ਆਪਸੀ ਪਰਸਨਲ ਪਰਸਨਲ ਮੁਸ਼ਕਲਾਂ ਦੇ ਵਿੱਚ ਹੀ ਫਸ ਗਏ, ਜਿਸ ਕਰਕੇ ਪਬਲਿਕ ਦੇ ਵਿਚਰ ਹੀ ਨਹੀਂ ਪਬਲਿਕ ਦੇ ਵਿਚਰ ਨਹੀਂ ਸਕੇ। ਹੁਣ ਬਾਕੀ ਵੇਖਣ ਨੂੰ ਆ ਰਿਹਾ ਕਿ ਇਸ ਇਲੈਕਸ਼ਨ ਦੇ ਵਿੱਚ ਜੋ ਹੁਣ ਐਮਪੀ ਦੀ ਹੋਣ ਜਾ ਰਹੀ ਹੈ, ਇਹਦੇ ਵਿੱਚ ਜੋ ਵੀ ਪਾਰਟੀਆਂ ਆਪਣੇ ਕੈਂਡੀਡੇਟਾਂ ਬਾਰੇ ਇਹ ਸੋਚਿਆ ਜੀ ਬਈਆਂ ਨੇ ਕਿਹੜੇ ਕੈਂਡੀਡੇਟ ਖੜੇ ਕੀਤੇ ਜਾਣ, ਉਹਨਾਂ ਨੂੰ ਕੈਂਡੀਡੇਟ ਨਹੀਂ ਲੱਭ ਰਿਹਾ। ਇਹਦਾ ਇੱਕੋ ਇੱਕ ਕਾਰਨ ਹੈ ਕਿ ਇਹਨਾਂ ਨੇ ਪਬਲਿਕ ਦੀ ਭਲਾਈ ਤੋਂ ਪਿੱਛੇ ਹਟ ਕੇ ਆਪਣੀ ਆਪਸੀ ਰੰਜਿਸ਼, ਦੁਸ਼ਮਣੀ ਔਰ ਪਾਰਟੀਆਂ ਦੀ ਆਪਸੀ ਵੈਰ ਵਿਰੋਧ ਦੇ ਵਿੱਚ ਹੀ ਇਹ ਟਾਈਮ ਕੱਢਿਆ। ਇਸ ਲਈ ਪਬਲਿਕ ਬਹੁਤ ਦੁਖੀ ਹੈ। ਇਹੀ ਪਬਲਿਕ ਚਾਹੁੰਦੀ ਹੈ ਕਿ ਇਹ ਇਲੈਕਸ਼ਨ ਦਾ ਕੋਈ ਵਾਧੂ ਫਾਇਦਾ ਨਹੀਂ ਦੇਣਗੇ। ਇਹਨਾਂ ਦੇ ਨੰਬਰ ਅੱਠ ਬਣਦੇ ਸੀ, ਅੱਜ ਇਹਨਾਂ ਦਾ ਜ਼ੀਰੋ ਬਟਾ ਜ਼ੀਰੋ ਮਾਈਨਸ ਜ਼ੀਰੋ ਬਣਦਾ।
ਹਲਕਾ ਫਤਿਹਗੜ੍ਹ ਸਾਹਿਬ ਤੋਂ ਰਿਪੋਰਟ ਕਾਰਡ ਲੈ ਕੇ ਪੇਸ਼ ਹਾਂ। ਆਓ ਲੋਕਾਂ ਦੇ ਕੁਝ ਵਿਚਾਰ ਸਾਂਝੇ ਕਰਦੇ ਹਾਂ ਵੀ ਐੱਮ ਪੀ ਦਾ ਰਿਪੋਰਟ ਕਾਰਡ ਬਾਰੇ ਉਹ ਕੀ ਕਹਿਣਾ ਚਾਹੁੰਦੇ ਨੇ।
ਐਮ ਪੀ ਰਹਿ ਕੇ ਉਹਨਾਂ ਨੇ ਕੋਈ ਕੰਮ ਕਾਰ ਨਹੀਂ ਕੀਤਾ ਜੀ। ਹਰ ਸਾਲ ਸਾਡੇ ਤੋਂ ਵੋਟਾਂ ਲੈ ਰਹੇ, ਸਾਡੇ ਕੰਮ ਕਾਰ ਕੋਈ ਨਹੀਂ ਹੁੰਦੇ।
ਹੁਣ ਤੁਸੀਂ ਕਿੱਦਾਂ ਦਾ ਉਮੀਦਵਾਰ ਚਾਹੁੰਦੇ ਹੋ?
ਅਸੀਂ ਇਹ ਚਾਹੁੰਦੇ ਜਿਹੜਾ ਸਾਡੇ ਕੰਮ ਕਾਰ ਕਰੇ ਵਧੀਆ ਢੰਗ ਨਾਲ।
ਐਮ ਪੀ ਹਰਜਿੰਦਰ ਸਿੰਘ ਬਾਰੇ ਜੀ ਅਸੀਂ ਕਹਿਣਾ ਚਾਹੁੰਦੇ ਹਾਂ ਜੀ, ਵੋਟਾਂ ਪਾ ਕੇ ਬਣਾਇਆ ਪਰ ਕੰਮ ਉਹਨੇ ਕੋਈ ਨਹੀਂ ਕੀਤਾ ਜੀ। ਉਮੀਦਵਾਰ ਵਧੀਆ ਹੋਣਾ ਚਾਹੀਦਾ ਜੀ, ਕੰਮ ਵਧੀਆ ਹੋਵੇ, ਸ਼ਹਿਰ ਦੇ ਵਿੱਚ ਵੀ ਸਾਰੇ ਜ਼ਿਲ੍ਹਿਆਂ ਦੇ ਵਿੱਚ ਵਧੀਆ ਹੋਣਾ ਚਾਹੀਦਾ।
ਹੁਣ ਬਿਗਲ ਵੱਜ ਚੁੱਕੇ ਆ ਤੇ ਤੁਸੀਂ ਕਿਸ ਤਰ੍ਹਾਂ ਦੇ ਉਮੀਦਵਾਰ ਦੀ ਮੰਗ ਕਰਦੇ ਹੋ ਜੀ?
ਹਾਂਜੀ ਹਾਂਜੀ ਉਮੀਦਵਾਰ ਤਾਂ ਸਰ
ਕਿਸ ਤਰ੍ਹਾਂ ਦਾ ਹੋਣਾ ਚਾਹੀਦਾ?
ਸਰ ਉੱਦਾਂ ਦਾ ਹੋਣਾ ਚਾਹੀਦਾ ਜਿਸ ਤਰ੍ਹਾਂ ਦਾ ਮੀਨਸ ਇਲਾਕੇ ਦੀ ਅੱਗੇ ਮਤਲਬ ਕਿ ਪ੍ਰਗਤੀ ਕਰੇ। ਔਰ ਵੈਸੇ ਵੀ ਸ- ਮਤਲਬ ਮੈਂ ਤਾਂ ਵੈਸੇ ਪੰਜਾਬ 'ਚ ਬੀਜੇਪੀ ਹੈ ਨਹੀਂ, ਮੈਂ ਤਾਂ ਵੈਸੇ ਬੀਜੇਪੀ ਨੂੰ ਹੀ ਸਪੋਰਟ ਕਰਦੀ ਹਾਂ।
ਨਹੀਂ, ਕੋਈ ਗੱਲ ਨਹੀਂ, ਆਪਾਂ ਤਾਂ ਗੱਲ ਕਰਦੇ ਹਾਂ ਵੀ ਕਿਸ ਤਰ੍ਹਾਂ ਦਾ ਕੈਂਡੀਡੇਟ ਹੋਣਾ ਚਾਹੀਦਾ, ਕਿਉਂਕਿ ਲੋਕ ਆਉਂਦੇ ਨੇ, ਜਿੱਤਦੇ ਨੇ, ਉਮੀਦਵਾਰ ਆਉਂਦਾ, ਜਿੱਤਣ ਤੋਂ ਬਾਅਦ ਦੇ ਵਿੱਚ ਜਨਤਾ ਦੀ ਕਚਹਿਰੀ ਚੋਂ ਲੋਪ ਹੋ ਕੇ ਬੈਠ ਜਾਂਦਾ।
ਇਹ ਤਾਂ ਸਰ ਪੋਲਿਟਿਕਸ ਆ, ਆਣਾ, ਆਪਣੀ ਕੁਰਸੀ ਮਿਲਣ ਤੋਂ ਬਾਅਦ ਵਾਅਦੇ ਭੁੱਲ ਜਾਣਾ, ਇਹ ਤਾਂ ਪੋਲਿਟਿਕਸ ਹੈਗੀ ਆ। ਬਟ ਹੁਣ ਜਿਹੜਾ ਪੋਲਿਟਿਕਸ ਦਾ ਜਿਹੜਾ ਸਵਰੂਪ ਆ, ਉਹ ਚੇਂਜ ਹੁੰਦਾ ਜਾ ਰਿਹਾ, ਕਿਉਂਕਿ ਪਬਲਿਕ ਅਵੇਅਰ ਹੋ ਰਹੀ ਆ, ਜਨਰੇਸ਼ਨ ਜਿਹੜੀ ਨਿਊ ਜਨਰੇਸ਼ਨ ਉਹ ਅਵੇਅਰ ਹੋ ਰਹੀ ਆ ਹਰ ਤਰੀਕੇ 'ਚ, ਠੀਕ ਹੈ ਨਾ? ਤੇ ਉਹਦੇ ਲਈ ਤਾਂ ਮੈਂ ਇਹ ਕਹੂੰਗੀ ਕਿ ਅਵੇਅਰ ਹੋਵੇ ਜਿਹੜਾ ਕੈਂਡੀਡੇਟ ਅੱਗੇ ਆਵੇ ਕੰਮ ਕਰਨ ਲਈ, ਉਹ ਵੀ ਖੁਦ ਵੀ ਅਵੇਅਰ ਹੋਵੇ ਕਿ ਮੈਂ ਘਪਲੇਬਾਜ਼ੀ ਕਰਾਂਗਾ ਤਾਂ ਮੈਂ ਪਕੜਿਆ ਜਾਵਾਂਗਾ। ਅਗਰ ਕੋਈ ਪਕੜਿਆ ਜਾਂਦਾ ਹੈ ਤਾਂ ਉਹਦੇ ਪ੍ਰਤੀ ਕਾਰਵਾਈ ਹੋਣੀ ਚਾਹੀਦੀ ਆ।
ਕਿੰਨਾ ਚਿਰ ਤੁਹਾਨੂੰ ਵੋਟ ਪਾਉਂਦੇ ਨੂੰ ਹੋ ਚੁੱਕਿਆ ਜੀ?
ਸਰ, ਮੈਂ ਵੈਸੇ ਵੋਟ ਪਾਉਂਦੀ ਨਹੀਂ।
ਕੀ ਗੱਲ ਆ ਜੀ, ਕਿਉਂ ਨਹੀਂ ਵੋਟ ਚੂਜ਼ ਕਰਦੇ?
ਅਹ ਮੈਂ ਸਰ ਜ਼ਿਆਦਾਤਰ ਲਾਸਟ ਟਾਈਮ ਵੋਟ ਯੂਜ਼ ਕੀਤੀ ਸੀ ਦੋ ਹਜ਼ਾਰ ਬਾਰਾਂ ਚ ਔਰ ਉਸ ਤੋਂ ਬਾਅਦ ਮੈਂ ਵੋਟ ਨਹੀਂ ਯੂਜ਼ ਕੀਤੀ ਹੈਗੀ।
ਕਿਉਂ ਨਹੀਂ ਕੀਤੀ ਹੈ ਜੀ?
ਮਤਲਬ ਕਿ ਨੋਟਾ, ਮਤਲਬ ਮੈਂ ਕੋਈ ਐਸਾ ਕੈਂਡੀਡੇਟ ਹੈ ਹੀ ਨਹੀਂ ਜਿਸ ਨੂੰ ਅਸੀਂ ਲਾਈਕ ਕਰੀਏ ਕਿ ਹਾਂ, ਇਹ ਸਾਡਾ ਪ੍ਰਤੀਨਿਧੀ ਬਣੇ।
ਇਹਦਾ ਕਾਰਨ ਮਤਲਬ ਤੁਸੀਂ ਨੋਟਾਂ ਨੂੰ ਵੋਟ ਪਾਉਂਦੇ ਰਹੇ ਹੋ, ਕਿ ਕੈਂਡੀਡੇਟ ਕੋਈ ਇਹੋ ਜਿਹਾ ਹੁਣ ਤੱਕ ਖਰਾ ਉਤਰੇ ਨਹੀਂ ਹੈਗਾ ਤੁਹਾਡੀਆਂ ਆਸਾਵਾਂ ਉੱਤੇ?
ਅ, ਪਹਿਲੀ ਤਾਂ ਗੱਲ ਸਰ, ਇਹ ਇਸ ਇਲਾਕੇ ਨੂੰ ਛੱਡੇ ਦਾ ਮੈਨੂੰ ਬਹੁਤ ਟਾਈਮ ਹੋ ਗਿਆ। ਮੇਰੀ ਮੈਰਿਜ ਤਾਂ ਜ਼ੀਰਕਪੁਰ ਹੋਈ ਹੋਈ ਹੈ, ਮੈਂ ਤਾਂ ਵੈਸੇ ਇੱਧਰ ਘੁੰਮਣ ਆਈ ਹਾਂ। ਇਸ ਏਰੀਆ ਦੀ ਮੈਨੂੰ ਇੰਨੀ ਖਾਸ ਨੌਲੇਜ ਨਹੀਂ, ਮੈਂ ਆਪਣੇ ਏਰੀਆ ਦੇ ਅਕੋਰਡਿੰਗ ਹੀ ਤੁਹਾਨੂੰ ਦੱਸ ਰਹੀ ਹਾਂ ਔਰ ਬਾਕੀ ਦਾ ਮੈਂ ਇੱਕ ਨੈਸ਼ਨਲ ਲੈਵਲ ਦੇ ਉੱਤੇ ਹੀ ਬੋਲ ਰਹੀ ਹਾਂ, ਲੋਕਲ ਲੈਵਲ ਦੇ ਉੱਤੇ ਮੈਂ ਗੱਲ ਨਹੀਂ ਕਰ ਪਾਉਂਗੀ।
ਫਤਿਹਗੜ੍ਹ ਦੇ ਵਿੱਚ ਅਸੀਂ ਆ ਕੇ ਅੱਜ ਰਿਪੋਰਟ ਲਈ ਆ ਕਿ ਜਿਹੜੀ ਆਉਣ ਵਾਲੀ ਇਲੈਕਸ਼ਨ ਐਮਪੀ ਦੀ ਆ ਰਹੀ ਆ, ਉਹ ਲੋਕੀ ਨੇ ਜਿਹੜੇ ਵੋਟਰ ਨੇ ਕਿਸ ਤਰ੍ਹਾਂ ਦੇ ਉਮੀਦਵਾਰ ਦੀ ਮੰਗ ਕਰਦੇ ਨੇ ਤੇ ਜੋ ਪਿਛਲੇ ਐਮਪੀ ਰਹਿ ਚੁੱਕੇ ਨੇ ਹਰਿੰਦਰ ਸਿੰਘ ਖਾਲਸਾ, ਉਹਨਾਂ ਨੇ ਇਲਾਕੇ ਦਾ ਕਿੰਨਾ ਕੁ ਵਿਕਾਸ ਕੀਤਾ, ਉਹਦੇ ਬਾਰੇ ਲੋਕਾਂ ਨੇ ਸਾਨੂੰ ਜਾਣਕਾਰੀ ਦਿੱਤੀ। Punjabi lok channel ਲਈ ਸ੍ਰੀ ਫ਼ਤਿਹਗੜ੍ਹ ਸਾਹਿਬ ਤੋਂ ਪ੍ਰੋਫੈਸਰ ਅਵਤਾਰ ਸਿੰਘ।